ਹਾਲੇਲੂਇਆ। ਪਿਆਰੀ ਕਲੀਸਿਆ ਜੀ, ਇਹ ਸਾਡੇ ਵਚਨ ਦੀ ਕੰਟੀਨਿਊਸ਼ਨ ਦੀ ਛੇਵੀਂ ਵੀਡੀਓ ਆ।
Hallelujah, hallelujah, hallelujah.
hallelujah, hallelujah, Hallelujah.
ਹਾਂਜੀ, ਅੱਗੇ। ਤੇ ਫਿਰ ਤੁਸੀਂ ਕਹਿੰਦੇ ਆ ਕਿ ਕੁਝ ਬੁਰਿਆਈ ਨਹੀਂ। ਜਰਾ ਆਪਣੇ ਹਾਕਮ ਨੂੰ ਇਹੋ ਜਿਹਾ ਹੀ ਚੜਾ ਚੜਾ ਕੇ ਦੇਖੋ ਤਾਂ ਕੀ ਉਹ ਤੈਥੋਂ ਖੁਸ਼ ਹੋਵੇਗਾ? ਹਾਂਜੀ, ਕਦੀ ਵੀ ਨਹੀਂ।
ਹਮ
ਤੇ ਪਰਮੇਸ਼ਰ ਨੂੰ ਤੁਸੀਂ ਇਹੋ ਜਿਹੀਆਂ ਚੀਜ਼ਾਂ ਚੜਾ ਕੇ ਅਸੀਂ ਚੜਾਉਂਦੇ ਆ ਤੇ ਫਿਰ ਅਸੀਂ ਕਹਿੰਦੇ ਸਾਡੇ ਤੇ ਪਰਮੇਸ਼ਰ ਖੁਸ਼ ਕਿਉਂ ਨਹੀਂ, ਖੁਸ਼ ਕਿਉਂ ਨਹੀਂ ਹੁੰਦਾ?
ਹਮ ਖੁਸ਼ ਕਿਉਂ ਨਹੀਂ ਹੁੰਦਾ? ਹਮ ਹਾਲੇਲੂਇਆ,
ਹਾਲੇਲੂਇਆ।
ਹਾਲੇਲੂਇਆ।
ਹੂੰ
ਜਰਾ ਤੂੰ ਆਪਣੇ ਹਾਕਮ ਨੂੰ ਇਹੋ ਹੀ ਚੜਾ, ਕੀ ਉਹ ਤੇਥੋਂ ਖੁਸ਼ ਹੋਵੇਗਾ ਜਾਂ ਕਿ ਤੇਰੇ ਚਿਹਰੇ ਨੂੰ ਉਹ ਆਦਰ ਦੇਵੇਗਾ?
ਹਾਲੇਲੂਇਆ, hallelujah,
ਕਦੀ ਵੀ ਨਹੀਂ ਆਦਰ। ਕਿਹੜੇ ਚਿਹਰੇ ਨੂੰ ਆਦਰ ਮਿਲਦਾ? ਗੁਣਾਂ ਨੂੰ ਆਦਰ ਮਿਲਦਾ, ਚਿਹਰੇ ਨੂੰ ਆਦਰ ਨਹੀਂ ਮਿਲਦਾ।
hallelujah. We always get uh, respect from because of our works, not because of our uh, uh, face.
ਭਾਵੇਂ ਉਹਦਾ ਫਕੀਰਾਂ ਵਰਗਾ ਪਹਿਰਾਵਾ ਹੋਵੇ,
Although their complexion or all their although their uh, clothing because uh, looks like uh, uh, the monks,
ਭਾ ਤੇ ਭਾਵੇਂ ਉਹਦੇ ਪੈਰਾਂ 'ਚ ਜੁੱਤੀ ਨਾ ਹੋਵੇ
although although he or she don't have uh, slippers in her face,
ਤੇ ਉਹਦੀ ਗਰੀਬੀ ਹੋਵੇ,
although he is poor,
ਪਰ ਉਹਦਾ ਪਵਿੱਤਰ ਹਿਰਦਾ ਹੋਵੇ,
but their heart will be holy.
ਪਰਮੇਸ਼ਰ ਉਹਨੂੰ ਪਸੰਦ ਕਰਦਾ ਆ।
God like that person.
ਪਰਮੇਸ਼ਰ ਉਹਦੇ ਹਿਰਦੇ ਉੱਤੇ ਬੈਠਦਾ ਆ।
God want to sit on such person.
ਤੇ ਜੇ ਇਕੱਲਾ ਧਨ ਦਾ ਹੰਕਾਰ ਚੜਿਆ ਹੋਇਆ ਹੋਵੇ
And if if that persons have the proud of the their money,
ਤੇ ਤੇ ਪਰਮੇਸ਼ਰ ਕਹਿੰਦਾ ਜਿਨ ਕੇ ਪੱਲੇ ਧਨ ਵਸੇ,
God said that uh, on whom uh, who had money,
ਧਨ ਆ ਪਰ ਪ੍ਰੇਮ ਹੈ ਨਹੀਂ।
who they have money but no love.
ਹੂੰ ਪੈਸੇ ਦਾ ਤਾਂ ਮਨੀ ਦਾ ਹੰਕਾਰ ਚੜਿਆ ਪਿਆ ਆ।
They have only uh, proud or ego of their money.
ਤੇ ਪਰਮੇਸ਼ਰ ਕਹਿੰਦਾ ਜਿਨ ਕੇ ਪੱਲੇ ਧਨ ਵਸੇ ਤਿਨ ਕਾ ਨਾਉ ਫਕੀਰ,
God said that who have money, don't like them.
ਜਿਨ ਕੇ ਹਿਰਦੇ ਤੂੰ ਵਸੇ ਤੇ ਨਰ ਗੁਣੀ ਗਹੀਰ।
God said that uh, in in which heart the God is uh, present, that heart God's like.
ਉਹ ਗੁਣਾਂ ਦਾ ਖਜ਼ਾਨਾ ਆ
God is full of knowledge.
ਜਿਹਦੇ ਹਿਰਦੇ ਵਿੱਚ ਤੂੰ ਵਸਦਾ ਆ।
Hallelujah,
The God's uh, in which heart God is there.
Hallelujah.
Hallelujah.
ਹਾਂਜੀ, ਕੀ ਉਹ ਤੈਥੋਂ ਖੁਸ਼ ਹੋਵੇਗਾ ਜਾਂ ਕੀ ਤੇਰੇ ਚਿਹਰੇ ਨੂੰ ਉਹ ਆਦਰ ਦੇਵੇਗਾ? ਬਿਲਕੁਲ ਨਹੀਂ। ਸੈਨਾ ਦਾ ਸੈਨਾ ਦੇ ਯਹੋਵਾ ਦਾ ਫਰਮਾਨ ਹੈ। ਸੈਨਾ ਦਾ ਯਹੋਵਾ ਪਰਮੇਸ਼ਰ ਦਾ,
Hallelujah.
ਹਾਲੇਲੂਇਆ।
ਇਹ ਪਰਮੇਸ਼ਰ ਦਾ ਫਰਮਾਨ ਕੀਤਾ ਹੋਇਆ ਆ।
The Lord of hosts. Yeah.
ਇਹ ਪਰਮੇਸ਼ਰ ਦੀ ਆਵਾਜ਼ ਆ ਜੇ ਜਿਹੜੀ ਮਲਾਕੀ ਦੇ ਥਰੂ ਸਾਨੂੰ ਦਰਸਾਈ ਜਾਂਦੀ ਆ,
This is the sound of the God. Ah, that that speaks through Malachi.
ਤੇ ਜਿਹੜੀ ਇਸ ਵੇਲੇ ਪਰਮੇਸ਼ਰ ਆਪਣੇ ਵਿੱਚ ਦੀ ਬੋਲ ਕੇ ਤੇ ਸਾਡੇ ਵਿੱਚ ਸਪਰੈਡ ਕਰ ਰਿਹਾ ਆ।
Yes, hallelujah.
That God speak from us and spread to you all.
ਇਹ ਸਭ ਪਰਮੇਸ਼ਰ ਦਾ ਹੀ ਕੰਮ ਆ।
This is all the word of the God.
ਕਿਸੇ ਵਿੱਚ ਸਾਡੇ 'ਚ ਕੋਈ ਗੁਣ ਨਹੀਂ।
We don't have even a single manner.
Hallelujah.
Hallelujah.
ਹਾਂਜੀ ਹਾਂਜੀ ਅੱਗੇ।
ਹੁਣ ਜਰਾ ਪਰਮੇਸ਼ਰ ਅੱਗੇ ਬੇਨਤੀ ਕਰੋ ਕਿ ਉਹ ਸਾਡੇ ਉੱਤੇ ਦਇਆ ਕਰੇ। ਜਦ ਤੁਹਾਡੇ ਹੀ ਹੱਥੋਂ ਇਹ ਹੋਇਆ ਤਾਂ ਕੀ ਉਹ ਤੁਹਾਡੇ ਚਿਹਰਿਆਂ ਨੂੰ ਆਦਰ ਦੇਵੇਗਾ?
ਸੈਨਾ ਦੇ ਯਹੋਵਾ ਦਾ ਫਰਮਾਨ ਹੈ। ਹੁਣ ਜਰਾ ਪਰਮੇਸ਼ਰ ਅੱਗੇ ਬੇਨਤੀ ਕਰੋ, ਹੁਣ ਜਰਾ ਪਰਮੇਸ਼ਰ ਅੱਗੇ ਬੇਨਤੀ ਕਰੋ ਕਿ ਉਹ ਸਾਡੇ ਉੱਤੇ ਦਇਆ ਕਰੇ। ਜਦ ਤੁਹਾਡੇ ਹੀ ਹੱਥੋਂ ਇਹ ਹੋਇਆ
Hallelujah.
ਤਾਂ ਕੀ ਉਹ ਤੁਹਾਡੇ ਚਿਹਰਿਆਂ ਨੂੰ ਆਦਰ ਦੇਵੇਗਾ? ਹੁਣ ਤੁਹਾਡੇ ਹੱਥੋਂ ਇਹ ਗਲਤੀ ਹੋਈ ਆ, ਪਰਮੇਸ਼ਰ ਦੇ ਅੱਗੇ ਬੇਨਤੀਆਂ ਕਰੋ, ਅਰਦਾਸਾਂ ਕਰੋ ਕਿ ਸਾਡੇ ਕੋਲੋਂ ਇਹ ਗਲਤੀ ਹੋਈ ਆ। ਜਿਸ ਤਰ੍ਹਾਂ ਮੈਂ ਅੱਜ ਸੁਨੇਹਾ ਦਿੰਨੀ ਆ ਪਾਸਟਰ ਰਾਣਾ ਨੂੰ ਕਿ ਗਲਤੀ ਤੇਰੇ ਕੋਲੋਂ ਹੋਈ ਆ, ਕਿ ਉਹ ਲੇਡੀ ਨੇ ਤੇ ਜੋ ਉਹਦੇ ਨਾਲ ਬੀਤੀ ਉਹਨੂੰ ਦੱਸ ਦਿੱਤੀ, ਤੇ ਤੂੰ ਉਹਦੀ ਦੱਸੀ ਨੂੰ ਆਉਂਦਾ ਨਿਰਮਤਾ ਦੇ ਨਾਲ ਤੇ ਪਰਮੇਸ਼ਰ ਦੇ ਪਿਆਰੇ ਬੱਚੇ ਨੂੰ, ਸਾਡੇ ਆਤਮਿਕ ਪਿਤਾ ਨੂੰ ਮਿਲਦਾ ਤੇ ਮਾਫੀ ਮੰਗ ਲੈਂਦਾ ਵੀ ਮੈਂ ਮੁੜ ਕੇ ਐਦਾਂ ਦੀਆਂ ਭੇਟਾਂ ਲੋਕਾਂ ਤੋਂ ਕਦੀ ਨਹੀਂ ਮੰਗੂੰਗਾ। ਇਹ ਇਹ ਮੰਗਦਾ ਪਰਮੇਸ਼ਰ ਕੋਲੋਂ ਕਿ ਮੇਰੀ ਪ੍ਰਾਰਥਨਾ ਕਰੋ ਸੰਤ ਜੀ ਕਿ ਮੇਰੀ ਇਹ ਜਿਹੜੀ ਭੁੱਖ ਆ ਇਹ ਮਰੇ ਤੇ ਮੇਰੇ ਅੰਦਰ ਪ੍ਰੇਮ ਜਾਗੇ, ਮੇਰੀ ਵੀ ਪ੍ਰਾਰਥਨਾ ਕਰੋ। ਤੇ ਇਹ ਮੰਗ ਮੰਗਦਾ ਉਹਨੇ ਤੇ ਉਲਟੇ ਮਿਹਣੇ ਤੇ ਤਾਨੇ ਤੇ ਇਦਾਂ ਦੇ ਦੇਣੇ ਸ਼ੁਰੂ ਕਰ ਦਿੱਤੇ ਕਿ ਜਿਹੜਾ ਕੋਈ ਸੋਚ ਹੀ ਨਹੀਂ ਸਕਦਾ ਤਾਂ ਪਰਮੇਸ਼ਰ ਦੀਆਂ ਅੱਖਾਂ ਹੱਥਾਂ ਨੂੰ ਹੀ ਪੈ ਗਿਆ, ਉਹ ਤਾਂ ਪਰਮੇਸ਼ਰ ਦੀ ਅੱਖ 'ਚ ਹੀ ਉਂਗਲ ਦੇਣ ਲੱਗ ਗਿਆ। ਤੁਹਾਡਾ ਪਹਿਰਾਵਾ ਇਦਾਂ ਦਾ ਆ, ਤੁਸੀਂ ਦਾੜੀਆਂ ਰੱਖੀਆਂ ਸਾਰਿਆਂ ਨੇ, ਤੁਸੀਂ ਕੇਸ ਰੱਖ ਲਏ ਆ, ਉਹ ਤੁਸੀਂ ਆਹ ਕੀਤਾ ਜੀ, ਕੇਸ ਹੋਏ, ਦਾੜੀਆਂ ਹੋਈਆਂ, ਪੱਗਾਂ ਹੋਈਆਂ। ਇਹ ਤਾਂ ਇਹ ਤਾਂ ਜਦੋਂ ਤੋਂ ਦੁਨੀਆ ਪਰਮੇਸ਼ਰ ਨੇ ਬਣਾਈ, ਜਦੋਂ ਤੋਂ ਸਭ ਕੁਝ ਦਿੱਤਾ ਆ ਸਭ ਨੂੰ।
Hallelujah.
ਇਹ ਗਵਾ ਲਿਆ ਤੇ ਸਾਡੀ ਮਰਜ਼ੀ, ਇਹ ਸਾਡੀ ਮੂਰਖਤਾ ਆ ਗਵਾ ਲੈਣਾ।
Yes, hallelujah. Yes, hallelujah.
ਪਰਮੇਸ਼ਰ ਨੇ ਦਿੱਤਾ ਆ ਆਦਰ, ਕਿਉਂਕਿ ਸਿਰ ਜਿਹੜਾ ਆ ਇਹ ਪਹਿਲੇ ਯੁੱਗਾਂ ਦੇ ਵਿੱਚ ਵੀ, ਪਹਿਲੇ ਯੁੱਗ ਸੀ ਜਦੋਂ ਤ੍ਰੇਤਾ ਦਾ ਯੁੱਗ ਸੀ, ਦੁਆਪਰ ਦਾ ਯੁੱਗ ਸੀ, ਜਿਹੜਾ ਦੁਆਪਰ ਦਾ ਯੁੱਗ ਸੀ ਉਦੋਂ ਵੀ ਤੁਸੀਂ ਰਾਜਿਆਂ ਦੇ ਦੇਖੋ ਕਿੱਡੇ ਕਿੱਡੇ ਤਾਜ ਪਹਿਨੇ ਹੋਏ ਆ।
Yes.
ਹਾਲੇਲੂਇਆ।
ਫੇਰ ਤੁਸੀਂ ਦੁਆਪਰ ਯੁੱਗ ਦੀ ਗੱਲ ਸੁਣ ਲਓ ਤੇ ਦੁਆਪਰ ਯੁੱਗ ਦੇ ਵਿੱਚ ਵੀ ਕ੍ਰਿਸ਼ਨ ਦੇ ਕੋਲ ਜਦੋਂ ਗਿਆ ਸੀਗਾ ਸੁਦਾਮਾ, ਤੇ ਉਹਦੇ ਸਿਰ ਤੇ ਪੱਗ ਨਹੀਂ ਸੀਗੀ, ਉਹਦੇ ਗਲ ਝੱਗਾ ਨਹੀਂ ਸੀਗਾ, ਉਹਦੀ ਧੋਤੀ ਲੀਰਾਂ ਨਾਲ ਵਾਂਗੂ ਫਟੀ ਹੋਈ ਸੀ ਤੇ ਉਹ ਗਰੀਬ ਸੀ, ਤੇ ਪਰ ਉਹਦਾ ਕ੍ਰਿਸ਼ਨ ਦਾ ਉਹ ਦੋਸਤ ਸੀ, ਪਰ ਲੋਕੀ ਉਹਦੇ ਜਿਹੜੇ ਚੇਲੇ ਆ ਉਹ ਅੱਗੇ ਲੰਘਣ ਨਹੀਂ ਸੀ ਦਿੰਦੇ, ਕਿਉਂਕਿ ਉਹ ਕਹਿੰਦਾ ਸੀ ਮੇਰਾ ਕ੍ਰਿਸ਼ਨ ਜਿਹੜਾ ਆ ਦੋਸਤ ਆ। ਉਹ ਕਹਿੰਦੇ ਗਰੀਬ ਨਾ, ਕਿਉਂ ਕ੍ਰਿਸ਼ਨ ਤਾਂ ਰਾਜਾ, ਉਹ ਗਰੀਬ ਐਦਾਂ ਦਾ। ਉਹਨੂੰ ਇੱਕ ਦਿਨ ਜਾ ਕੇ ਕਿਸੇ ਨੇ ਸੁਨੇਹਾ ਦਿੱਤਾ ਕ੍ਰਿਸ਼ਨ ਨੂੰ, ਗੱਦੀ ਤੇ ਬੈਠੇ ਨੂੰ, ਤੇ ਕਿਹਾ ਇੱਕ ਬਹੁਤ ਸੁੱਕਾ ਪਿੰਜਰ ਵਰਗਾ ਇੰਨੀ ਕੁ ਉਮਰ ਦਾ ਬੰਦਾ ਆਇਆ ਆ, ਇੰਨੇ ਦਿਨ ਉਹਨੂੰ ਬੈਠੇ ਨੂੰ ਹੋ ਗਏ ਆ।
Hmm.
ਮੈਂ ਸ਼ੋਰਟਕਟ 'ਚ ਗੱਲ ਥੋੜੀ ਜਿਹੀ ਸੁਣਾਉਣੀ ਆ। ਇੰਨੇ ਦਿਨ ਉਹਨੂੰ ਬੈਠੇ ਨੂੰ ਹੋ ਗਏ ਆ ਤੇ ਮੈਂ ਇਸ ਕਰਕੇ ਦਾੜੀ ਕੇਸਾਂ ਪੱਗਾਂ ਦੀ ਗੱਲ ਚੱਲਦੀ ਆ ਧਰਮ ਗ੍ਰੰਥਾਂ 'ਚ, ਮੈਂ ਉਹ ਪੁਆਇੰਟ ਦਿੰਨੀ ਆ। ਇਹ ਹਿੰਦੂ ਸਮਾਜ ਦਾ ਧਰਮ ਆ, ਨਾਲੇ ਸਿੱਖਾਂ ਦੀ ਤੇ ਬੜੀ ਪੱਕੀ ਪਰਬਲ ਪੱਗ ਪੱਗ ਆ, ਪਰ ਇਹ ਹਿੰਦੂ ਸਮਾਜ ਦੀ ਮੈਂ ਦੱਸਦੀ ਆ ਤੁਹਾਨੂੰ ਪਰਮੇਸ਼ਰ ਦੀ ਹੋਂਦ ਕਿ ਦੇਖੋ ਦਾਸਾਂ ਦੀ, ਪਰਮੇਸ਼ਰ ਦੇ ਦਾਸਾਂ ਦੀ ਹੋਂਦ, ਜਿਹੜੇ ਜਨ ਹੋਏ ਆ, ਨਬੀ ਹੋਏ ਆ, ਤਾਂ ਉਹਨਾਂ ਨੇ ਆਣ ਕੇ ਇੱਕ ਦਿਨ ਕਿਸੇ ਨੇ ਦਿਲ ਚ ਆਈ ਚਲੋ ਸੁਨੇਹਾ ਦੇ ਹੀ ਦਿੰਨੇ ਆ, ਕਹਿੰਦੇ ਨਾ ਗੱਲ ਨਾ ਨਾ ਸਿਰ ਪੱਗਾ ਨਾ ਗਲ ਜੱਗਾ, ਟੁੱਟੀ ਪੈਰਾਂ 'ਚ ਜੁੱਤੀ ਆ, ਨਾ ਸਿਰ ਪੱਗਾ, ਪੱਗ ਸਿਰ ਤੇ ਨਹੀਂ ਗੀ, ਬੁਰਾ ਮੰਨਦੇ ਸੀ ਜਿਹਦੇ ਸਿਰ ਤੇ ਪੱਗ ਨਾ ਹੋਵੇ, ਨਾ ਸਿਰ ਪੱਗਾ ਤੇ ਨਾ ਗਲ ਜੱਗਾ। ਤੇ ਸੰਤ ਨੂੰ ਪਿੱਛੇ ਜਿੱਦਾਂ ਸਾਡੇ ਪ੍ਰਭੂ ਨੇ ਲੰਬੇ ਵਾਲ ਪਿੱਛੇ ਰੱਖੇ ਆ, ਸਾਡੇ ਪ੍ਰਭੂ ਨੇ ਕਿੱਦਾਂ ਪਟਕਾ ਬੰਨਿਆ, ਕਿਹੜੇ ਆ ਇੱਥੇ ਦੱਸੋ ਪ੍ਰਭੂ ਦੇ ਪਹਿਰਾਵੇ ਨੂੰ ਪਿਆਰ ਕਰਨ ਵਾਲੇ? ਸਾਡੇ ਸੰਤ।
Yes, hallelujah.
Hallelujah. ਜਿਹੜੇ
Hallelujah.
Hallelujah.
ਤੁਹਾਨੂੰ ਦੁੱਖ ਲੱਗਦਾ ਦੇਖ ਕੇ ਕਿ ਸੱਚੇ ਪਹਿਰਾਵੇ ਵਾਲਾ ਇਹ ਕਿੱਥੋਂ ਆ, ਉਹ ਆ ਗਿਆ, ਇਹਦਾ ਲਹਾਓ, ਇਹ ਤੁਸੀਂ ਲਹਾ ਨਹੀਂ ਸਕਦੇ, ਪਰਮੇਸ਼ਰ ਤੁਹਾਡੇ ਲਾਊਗਾ।
Yes, hallelujah. Yes, hallelujah. Thank you, Jesus. Hallelujah.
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 ਤਾਂ ਇਹ ਪੁਆਇੰਟ ਦਿੱਤੀ, ਨਾ ਸਿਰ ਪੱਗਾ ਤੇ ਨਾ ਗਲ ਜੱਗਾ, ਤੇ ਟੁੱਟੀ ਪੈਰਾਂ 'ਚ ਜੁੱਤੀ ਆ, ਤੇ ਪੈਰਾਂ 'ਚ ਜੁੱਤੀ ਆ ਜਾਂ ਪੈਰੋਂ ਨੰਗਾ ਹੀ ਆ, ਉਹ ਬੈਠਾ ਇੰਨੇ ਚਿਰ ਦਾ, ਤੇ ਉਹ ਸੁਦਾਮੇ ਨੂੰ ਕਹਿੰਦਾ ਮੇਰਾ ਦੋਸਤ ਆ ਉਹ।
Hallelujah.
ਸੁਦਾਮੇ ਨੂੰ ਉਹ ਕਹਿੰਦਾ, ਸੁਦਾਮਾ ਆ, ਉਹਦਾ ਨਾਮ ਸੁਦਾਮਾ ਆ। ਤੇ ਜਦੋਂ ਕਿਹਾ ਨਾਮ ਸੁਦਾਮਾ ਆ, ਤੇ ਕ੍ਰਿਸ਼ਨ ਸਿੰਘਾਸਨ ਛੱਡ ਕੇ ਤੇ ਆਪਣੇ ਸਿੰਘਾਸਨ ਤੋਂ ਉਤਰਿਆ ਤੇ ਉਹਦੇ ਪ੍ਰੇਮ ਦੇ ਨਾਲ ਉਹਦੇ ਵੱਲ ਨੂੰ ਭੱਜਾ ਤੇ ਜਾ ਕੇ ਉਹਨੂੰ ਜੱਫੀ ਪਾ ਲਈ। ਇਹਨੂੰ
Hallelujah.
Hallelujah.
ਕਹਿੰਦੇ ਪ੍ਰੇਮ।
Hallelujah.
ਇਹ ਧਰਮ ਹਰ ਕੋਈ ਕੋਈ ਧਰਮ ਮਾੜਾ ਨਹੀਂ, ਸਾਨੂੰ ਪ੍ਰੇਮ ਸਿਖਾਉਂਦੇ ਸਾਰੇ ਧਰਮ,
Yes, hallelujah.
Yes, hallelujah.
ਕੋਈ ਮਾੜਾ ਨਹੀਂ, ਮਾੜੇ ਅਸੀਂ ਆ।
Thank you, Jesus.
ਜਦੋਂ ਅਸੀਂ ਧਰਮਾਂ ਤੇ ਉਂਗਲਾਂ ਚੱਕ ਚੱਕ ਕੇ ਤੇ ਬੁਰਾਈਆਂ ਕਰਦੇ, ਮਾੜੇ ਅਸੀਂ ਆ।
Hallelujah. Thank you, Jesus. Hallelujah.
ਸਭ ਧਰਮ ਉੱਚੇ ਤੇ ਸੁੱਚੇ ਆ, ਸਾਨੂੰ ਸਿਖਾਉਂਦੇ ਰਾਹ ਪਰਮੇਸ਼ਰ ਦੇ ਘਰ ਨੂੰ ਜਾਣ ਦਾ, ਸਾਰੇ ਰਾਹ ਸਿਖਾਉਂਦੇ ਆ।
Hallelujah. Yes, hallelujah. Hallelujah. Thank you, Jesus.
ਪਰ ਯਿਸੂ ਮਸੀਹ ਤਾਂ ਚਾਲੀ ਦਿਨ ਦੇ ਵਿੱਚ ਪੂਰਨੇ ਪਾ ਕੇ ਉਹ ਗਿਆ ਕਿ ਜਿੰਦਾ ਪਰਮੇਸ਼ਰ ਆ ਤੇ ਅੱਜ ਜਿੰਦਾ ਜਿੰਦਾ ਕੰਮ ਕਰ ਰਿਹਾ ਹੈ।
Hallelujah.
Yes, hallelujah.
Amen.
ਕਿਉਂ? ਉਹਦੀ ਤੇਲ ਦੇਖੋ ਤੇ ਤੇਲ ਦੀ ਧਾਰ ਦੇਖੋ, ਉਹ ਜਿੰਦਾ ਪਰਮੇਸ਼ਰ ਆ ਤੇ ਜਿੰਦਾ ਕੰਮ ਕਰ ਰਿਹਾ ਆ।
Hallelujah. Yes, glory to God.
ਓਏ ਉਹਦੀ ਕਬਰ ਖਾਲੀ ਪਈ ਆ,
Hallelujah.
Yes, hallelujah.
Hallelujah.
ਉਹ ਧਰਤੀ ਚੋਂ ਪੈਦਾ ਹੋਇਆ।
Hallelujah.
ਉਹ ਮਰੀਅਮ ਮਾਂ ਦਾ ਪੁੱਤਰ ਜਿਹੜਾ ਜੀ ਜੀਸਸ ਸੀਗਾ, ਉਹ ਸੂਲੀ ਤੇ ਚਾੜ ਦਿੱਤਾ ਗਿਆ ਸੀਗਾ।
Hallelujah.
Hallelujah.
ਉਹ ਸੂਲੀ ਤੇ ਚਾੜ ਕੇ ਉਹਦਾ ਸਰੀਰ ਛੈਂਟਿਆਂ ਦੇ ਨਾਲ, ਕੋਰਿਆਂ ਦੇ ਨਾਲ ਛਿੱਲ ਕੇ ਐਨ ਐ ਕਰ ਦਿੱਤਾ ਸੀ, ਜਿਵੇਂ ਅਸੀਂ ਗੰਢਾ ਛਿੱਲੀਦਾ ਆ ਕੱਟਣ ਲਈ, ਉਦਾਂ ਕਰ ਦਿੱਤਾ ਸੀਗਾ।
Hallelujah.
ਉਹਨੂੰ ਬੋਟੀ ਬੋਟੀ ਕਰ ਦਿੱਤਾ ਸੀਗਾ, ਉਹ ਕਬਰ 'ਚ ਪਾ ਦਿੱਤਾ ਸੀਗਾ ਜਿਹੜਾ ਮਰੀਅਮ ਦੇ ਪੇਟੋਂ ਜੀਸਸ ਹੋਇਆ ਸੀ।
Hallelujah.
ਔਰ ਚੇਲਿਆਂ ਦੇ ਉੱਤੇ ਓਨਾ ਅਸਰ ਨਾ ਪੈ ਸਕਿਆ, ਚੇਲੇ ਸ਼ੰਕਾ ਵਿੱਚ ਫੇਰ ਵੀ ਰਹੇ ਸੀਗੇ, ਉਹਨਾਂ ਗਿਆਨ ਨਾ ਲੈ ਸਕੇ। ਬਹੁਤ ਗਿਆਨ ਸੀ, ਹੱਦ ਤੋਂ ਪਰੇ ਸੀ, ਪਰ ਸਾਰੇ ਹਾਲਾਤਾਂ ਦੇ ਹੁੰਦਾ ਹੋਇਆ ਵੀ ਉਹਨਾਂ ਦੇ ਵਿੱਚ ਫੇਰ ਵੀ ਸ਼ੰਕਾ ਰਹੇ, ਉਹ ਫੇਰ ਵੀ ਅੰਦਰ ਐਂਡ ਤੇ ਡਰਦੇ ਰਹੇ।
Hallelujah.
ਆਪਾਂ ਦੂਸਰੇ ਪਾਸੇ ਨੂੰ ਜੇ ਨਾ ਜ਼ਿਆਦਾ ਦੇਈਏ ਗੱਲ ਨੂੰ, ਪਰ ਜਦੋਂ ਕਬਰ ਚੋਂ ਨਿਕਲਿਆ, ਜਿੰਦਾ ਹੋਇਆ, ਚਾਲੀ ਦਿਨਾਂ ਦੇ ਵਿੱਚ ਉਹਨੂੰ ਗਿਆਨ ਦਿੱਤਾ ਸਾਰਾ।
ਹਾਲੇਲੂਇਆ।
Hallelujah.
ਉਹ ਕਿਹਦਾ ਪੁੱਤ ਆ ਹੁਣ? ਉਹ ਧਰਤੀ ਮਾਂ ਦਾ ਪੁੱਤ ਆ।
Yes, hallelujah.
ਉਹ ਕਿਸੇ ਮਾਂ ਨੂੰ ਹੁਣ ਨਹੀਂ ਜੰਮਿਆ। ਜਿਹੜੇ ਲੋਕ ਕਹਿੰਦੇ ਆ ਕੁਆਰੀ ਦੇ ਪੇਟੋਂ ਪੈਦਾ ਹੋਇਆ, ਤੁਹਾਡਾ ਜੀਸਸ ਫਲਾਨਾ ਵੀ ਤਾਂ ਕੁਆਰੀ ਦੇ ਪੇਟੋਂ ਪੈਦਾ ਹੋਇਆ, ਐ ਗੱਲਾਂ ਕੋਈ ਝਗੜੇ ਵਾਲੀਆਂ ਨਹੀਂ। ਉਹ ਕੁਆਰੀ ਦੇ ਪੇਟੋਂ ਪੈਦਾ ਹੋਇਆ ਸੀ, ਉਹ ਕਬਰ 'ਚ ਗਿਆ ਸੀ। ਜਿਹੜਾ ਕਬਰ 'ਚੋਂ ਨਿਕਲੇਗਾ ਕੁਆਰੀ ਦੇ ਪੇਟੋਂ ਨਹੀਂ ਪੈਦਾ ਹੋਇਆ, ਉਹ ਧਰਤੀ 'ਚੋਂ ਪੈਦਾ ਹੋਇਆ।
Hallelujah.
ਉਹ ਪਰਮੇਸ਼ਰ ਦਾ ਪ੍ਰਤੀਬਿੰਬ ਆ, ਉਹ ਪਰਮੇਸ਼ਰ ਦੀ ਹੋਂਦ ਆ।
Hallelujah. Hallelujah.
ਉਹ ਜਿੰਦਾ ਆ ਤੇ ਜਿੰਦਿਆਂ ਵਾਲੇ ਅੱਜ ਕੰਮ ਕਰ ਰਿਹਾ ਆ। ਕੋਈ ਜਾਦੂ ਨਹੀਂ ਲੋਕੀ ਚੰਗੇ ਹੋ ਰਹੇ ਆ, ਕੋਈ ਜਾਦੂ ਨਹੀਂ ਲੋਕਾਂ ਦੇ ਭੂਤ ਕੱਢ ਰਹੇ ਆ, ਇਹ ਕੋਈ
Hallelujah.
Hallelujah.
ਜਾਦੂ ਨਹੀਂ ਹੈਗਾ, ਇਹ ਜੀਸਸ ਕਰ ਰਿਹਾ, ਕੋਈ ਵੀ ਨਹੀਂ ਕਰ ਰਿਹਾ, ਉਹ ਕੋਈ ਬੰਦਾ ਨਹੀਂ ਦੁਨੀਆ ਤੇ ਕਰ ਰਿਹਾ, ਜੀਸਸ ਕਰ ਰਿਹਾ, ਜੀਸਸ।
Hallelujah.
Yes,
Hallelujah.
ਤੇ ਉਹ ਜਿੰਦਾ ਪਰਮੇਸ਼ਰ, ਪਰਮੇਸ਼ਰ ਦਾ ਪੁੱਤਰ ਆ, ਉਹਨੂੰ
hallelujah.
Hallelujah.
ਜਾਇਦਾਦ ਮਿਲੀ ਆ, ਉਹਨੂੰ ਹੱਕ ਮਿਲਿਆ ਆ, ਤੇ ਉਹਨੇ ਗਾਂਹ ਹੱਕ ਆਪਣੇ ਪ੍ਰੇਮ ਵਾਲੇ ਕਰਨ ਵਾਲਿਆਂ ਨੂੰ ਦਿੱਤਾ ਆ।
Hallelujah. Hallelujah. Hallelujah.
Hallelujah,
Hallelujah.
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 ਤੇ ਇਸ ਕਰਕੇ ਪਰਮੇਸ਼ਰ ਨੇ ਕਿਹਾ ਕਿ ਤੁਸੀਂ ਜਰਾ ਪ੍ਰਾਰਥਨਾ ਕਰੋ, ਅਰਦਾਸ ਕਰੋ, ਬੇਨਤੀ ਕਰੋ, ਤੇ ਫੇਰ ਤੁਸੀਂ ਬੇਨਤੀਆਂ ਕਰੋਗੇ, ਅਰਦਾਸਾਂ ਕਰੋਗੇ, ਤੇ ਫਿਰ ਕੀ ਹੋਊਗਾ? ਹਾਂ, ਨਾ ਗੱਲ ਪੱਗਾਂ ਤੇ ਨਾ ਗੱਲ ਜਗ੍ਹਾ, ਉਹ ਵਿੱਚ ਗੱਲ ਰਹਿ ਗਈ। ਇਸ ਕਰਕੇ ਇਹ ਦੁਆਪਰ ਯੁੱਗ ਦੀ ਗੱਲ ਆ, ਦੁਆਪਰ ਯੁੱਗ ਦੀ। ਅਸੀਂ ਤਾਂ ਹੁਣ ਹੁਣ ਦੀਆਂ ਗੱਲਾਂ ਕਰਦੇ, ਫਲਾਨਿਆਂ ਤੇਰੇ ਤੇ ਪੱਗ ਨਹੀਂ, ਫਲਾਨਿਆਂ ਤੇਰੇ ਕੇਸ ਨਹੀਂ, ਫਲਾਨ। ਇਹ ਕੇਸਾਂ ਦੀਆਂ ਪੱਗਾਂ ਦੀਆਂ ਨਾ ਕੇਸਾਂ ਦੀਆਂ ਲੜਾਈਆਂ ਰੱਖੇ ਨਾ ਰੱਖੇ, ਜੋ ਮਰਜ਼ੀ ਕਰੋ, ਗੱਲ ਹੈਗੀ ਕਿ ਆਪਣਾ ਹਿਰਦਾ ਸਾਫ਼ ਕਰ ਲਓ ਭਾਈ।
Hallelujah.
Hallelujah.
ਪਰਮੇਸ਼ਰ ਬਹਿੰਦਾ ਹਿਰਦੇ ਦੇ ਉੱਤੇ, ਪਰਮੇਸ਼ਰ ਬਹਿੰਦਾ ਹਿਰਦੇ ਦੇ ਉੱਤੇ।
Hallelujah. Thank you, Jesus.
ਹਿਰਦੇ ਦੇ ਖਾਣੇ ਚੰਗੇ ਪਰੋਸ ਲਓ, ਤੇ ਬਾਕੀ ਜੇ ਪ੍ਰਭੂ ਵਿੱਚ ਆ ਤੇ ਫਿਰ ਪ੍ਰਭੂ ਵਾਲਾ ਪਹਿਰਾਵਾ ਰੱਖੋ, ਪ੍ਰਭੂ ਵਾਲਾ ਪਹਿਰਾਵਾ ਰੱਖੋ।
Hallelujah. Yes, hallelujah.
ਜੇ ਸਾਡੇ ਸੰਤਾਂ ਨੇ ਪਹਿਰਾਵਾ, ਉਹਨਾਂ ਦੇ ਨਾਲ ਰਹਿਣ ਵਾਲਿਆਂ ਦਾ ਪਹਿਰਾਵਾ, ਤੇ ਕਿਸ ਦਾ ਕੀ ਢਿੱਡ ਦੁਖਦਾ, ਕਿਸੇ ਨੂੰ ਕੀ ਤਕਲੀਫ
Yes, hallelujah.
Thank you, Jesus.
ਪਹੁੰਚਦੀ ਆ? ਕਿਉਂ ਪਹੁੰਚਦੀ ਆ ਤਕਲੀਫ ਕਿਸੇ ਨੂੰ? ਉਹਨਾਂ ਵਰਗੇ ਬਣ ਕੇ ਦਿਖਾਓ, ਉਹਨਾਂ ਵਰਗੇ ਬਣ ਕੇ ਚੱਲ ਕੇ ਤਾਂ ਦਿਖਾਓ।
Hallelujah. Hallelujah.
ਲੁਟੇਰੇ ਬਣ ਕੇ ਤੇ ਗੱਲਾਂ ਕਿਹਨਾਂ ਦੀਆਂ ਕਰਨੀਆਂ?
ਗੱਲਾਂ ਕਰਨੀਆਂ, ਗੱਲੀਂ ਅਸੀਂ ਚੰਗੀਆਂ ਤੇ ਅਚਾਰੀਂ ਬੁਰੀਆਂ, ਮਨੋਂ ਕਸੁੱਧਾ ਕਾਲੀਆਂ ਤੇ ਬਾਹਰੋਂ ਚਿਟਵੜੀਆਂ, ਰੀਸਾਂ ਕਰੇ ਤਨਾੜੀਆਂ ਜੋ ਸੇਵੇ ਦਰ ਖੜੀਆਂ, ਨਾਲ ਖਸਮੇ ਰਤੀਆਂ ਤੇ ਮਾਣੇ ਸੁਖ ਰਲੀਆਂ। ਰੀਸਾਂ ਉਹਨਾਂ ਦੀਆਂ ਕਰਨੀਆਂ ਤੇ ਹੋਣੀਆਂ ਅੰਦਰੋਂ ਕਾਲੀਆਂ, ਸ਼ਾਹ, ਕਪਟ, ਕ੍ਰੋਧ, ਜੈਲਸ, ਹੰਕਾਰ।
Hallelujah.
ਹਾਲੇਲੂਇਆ।
ਹਾਲੇਲੂਇਆ।
ਤੇ ਇਸ ਕਰਕੇ ਇਹ ਜੋ ਨੇ ਚਿੰਨ੍ਹ ਆ, ਇਹ ਪਰਮੇਸ਼ਰ ਦੇ ਦਿੱਤੇ ਹੋਏ, ਜਦੋਂ ਤੋਂ ਦੁਨੀਆ ਪਰਮੇਸ਼ਰ ਨੇ ਬਣਾਈ ਹੈ ਜਦ ਦੇ ਹੀ ਦਿੱਤੇ ਹੋਏ ਆ। ਕੇਸ ਹਰ ਇੱਕ ਦੇ ਆ, ਕੇਸ ਇੱਕ ਦੇ ਨਹੀਂ ਹੈਗੇ, ਹਰ ਇੱਕ ਦੇ ਜੰਮਦੇ ਦੇ ਕੇਸ ਜੰਮ ਨਾਲ ਹੀ ਜੰਮਦੇ ਆ, ਜੰਮਦੇ ਦੇ ਕੇਸ ਨਾਲ ਜੰਮਦੇ ਆ ਤੇ ਵੱਡੇ ਹੁੰਦੇ ਆ।
Hallelujah.
ਇਹ ਵੱਖਰੀ ਗੱਲ ਆ, ਤੁਸੀਂ ਉਹਨਾਂ ਨਾਲ ਰੋਜ਼ ਜੰਗ ਕਰੀ ਜਾਓ, ਰੋਜ਼ ਕੇਸਾਂ ਨੂੰ ਵਢਾਓ, ਰੋਜ਼ ਕੇਸਾਂ ਨੂੰ ਵਢਾਓ। ਜੇ ਜੰਗ ਲੜਨਾ ਤਾਂ ਆਪਣੇ ਮਨ ਨਾਲ ਜੰਗ ਲਗੜੋ, ਲੜੋ, ਆਪਣੇ ਮਨ ਨਾਲ ਜੰਗ ਲਗੜੋ,
Yes, ਹਾਲੇਲੂਇਆ.
Thank you, Jesus.
ਲੜੋ, ਲੜੋ, ਚੰਗੇ ਹੋ ਜਾਓਗੇ।
Hallelujah.
ਤੇ ਕੇਸਾਂ ਵਿਚਾਰਿਆਂ ਨੇ ਤੁਹਾਡਾ ਕੀ ਵਿਗਾੜਿਆ, ਕੇਸਾਂ ਨੂੰ ਵੱਢੀ ਜਾ ਰਹੇ ਰੋਜ਼। ਹਾਲੇਲੂਇਆ, ਹਾਲੇਲੂਇਆ। ਹਾਂਜੀ,
ਕਾਸ਼ ਕਿ ਤੁਹਾਡੇ ਵਿੱਚੋਂ ਕੋਈ ਬੂਹਾ ਬੰਦ ਕਰਦਾ।
ਹਾਲੇ। ਕੀ ਉਹ ਕੀ ਉਹ ਤੈਥੋਂ ਖੁਸ਼ ਹੋਵੇਗਾ ਤੇਰੇ ਚ ਉਹ ਕਹਿੰਦੇ ਸੈਨਾ ਦਾ ਯਹੋਵਾ ਦਾ ਫਰਮਾਨ। ਹੁਣ ਜਰਾ ਪਰਮੇਸ਼ਰ ਅੱਗੇ ਬੇਨਤੀ ਕਰੋ, ਹੁਣ ਜਰਾ ਪਰਮੇਸ਼ਰ ਅੱਗੇ ਬੇਨਤੀ ਕਰੋ ਕਿ ਉਹ ਸਾਡੇ ਉੱਤੇ ਦਇਆ ਕਰੇ। ਜਦ ਤੁਹਾਡੇ ਹੀ ਹੱਥੋਂ ਇਹ ਹੋਇਆ ਤਾਂ ਕੀ ਉਹ ਤੁਹਾਡੇ ਚਿਹਰਿਆਂ ਨੂੰ ਆਦਰ ਦੇਵੇਗਾ? ਜਦ ਤੁਹਾਡੇ ਹੱਥੋਂ ਇਹ ਗਲਤੀ ਹੋਈ ਆ ਤੇ ਹੁਣ ਤੁਹਾਨੂੰ ਆਦਰ ਮਿਲੂਗਾ?
Hallelujah.
ਨਹੀਂ ਆਦਰ ਮਿਲ ਸਕਦਾ।
Hallelujah.
ਜੇ ਪੈਰਾਂ ਤੇ ਡਿੱਗੋਗੇ ਪਰਮੇਸ਼ਰ ਦੇ ਤੇ ਹਿਰਦਾ ਸਾਫ਼ ਕਰੋਗੇ, ਹਿਰਦੇ ਸਾਫ਼ ਦੇ ਉੱਤੇ ਤੁਸੀਂ ਚੰਗੀਆਂ ਵਸਤੂਆਂ ਰੱਖੋਗੇ ਪਰਮੇਸ਼ਰ ਦੀ ਜਗਵੇਦੀ ਤੇ, ਤਾਂ ਪਰਮੇਸ਼ਰ ਰੀਝ ਜਾਊਗਾ, ਮੁੜ ਕੇ ਮਾਫੀ ਦੇ ਦਊਗਾ।
Thank you, Jesus.
ਨਹੀਂ ਤਾਂ ਕੋਈ ਚਾਂਸ ਨਹੀਂ ਹੈਗਾ।
Hallelujah.
ਨਰਕ ਤੋਂ ਮੂਹਰੇ ਬੈਠੇ ਪਏ ਆ, ਜਿੱਥੇ ਲਾਵਾ ਠੰਡਾ ਨਹੀਂ ਹੁੰਦਾ, ਅੱਗ ਬੁਝਦੀ ਨਹੀਂ ਤੇ ਕੀੜੇ ਮਰਦੇ ਨਹੀਂ, ਉੱਥੇ ਜਾਣਾ ਪੈਣਾ, ਉੱਥੇ ਜਾਣਾ ਪੈਣਾ।
Hallelujah.
ਉਹ ਕਿਸੇ ਦਾ ਪੱਖਪਾਤ ਨਹੀਂ ਕਰਦਾ ਪਰਮੇਸ਼ਰ। ਹਾਲੇਲੂਇਆ।
Hallelujah.
Hallelujah.
ਤਾਂ ਕੀ ਉਹ ਤੁਹਾਡੇ ਚਿਹਰਿਆਂ ਨੂੰ ਆਦਰ ਦੇਵੇਗਾ? ਬਿਲਕੁਲ ਨਹੀਂ। ਸੈਨਾ ਦਾ ਯਹੋਵਾ ਆਖਦਾ ਹੈ, ਸੈਨਾ ਦਾ ਯਹੋਵਾ ਆਖਦਾ ਹੈ, Malachi ਦੇ ਜ਼ਬਾਨ ਥਰੂ ਬੋਲਦਾ ਆ, ਜਮਾ ਮਲਾਕੀ ਦੇ ਦਿਲ ਤੇ ਬੈਠ ਕੇ ਬੋਲਦਾ ਆ,
Hallelujah.
Hallelujah.
Malachi ਦੀ ਜ਼ਬਾਨ ਰਾਹੀਂ ਗੱਲ ਕਰਦਾ ਪਰਮੇਸ਼ਰ। ਸੈਨਾ ਦਾ ਯਹੋਵਾ ਆਖਦਾ ਹੈ, ਕਾਸ਼ ਕਿ ਤੁਹਾਡੇ ਵਿੱਚੋਂ ਕੋਈ ਬੂਹਾ ਬੰਦ ਕਰਦਾ ਅਤੇ ਤੁਸੀਂ ਮੇਰੀ ਜਗਵੇਦੀ ਉੱਤੇ ਵਿਅਰਥ ਅੱਗ ਨਾ ਬਾਲਦੇ। ਹਾਲੇਲੂਇਆ,
Hallelujah.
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 ਤੁਹਾਡੇ ਕਾਸ਼ ਰੱਬ ਦਾ ਵਾਸਤਾ ਜੇ ਕੋਈ ਬੂਹਾ ਬੰਦ ਕਰ ਲੈਂਦਾ ਇਹਦੇ ਨਾਲੋਂ, ਤਾਂ ਤੁਸੀਂ ਫਾਲਤੂ ਹੀ ਮੇਰੀ ਜਗਵੇਦੀ ਤੇ ਅੱਗ ਤਾਂ ਨਾ ਬਾਲਦੇ।
ਹਾਲੇਲੂਇਆ।
ਹਾਲੇਲੂਇਆ।
ਕਾਸ਼, ਦੇਖੋ ਕਿੱਡੀ ਵੱਡੀ ਡੂੰਘੀ ਗੱਲ ਆ, ਪਰਮੇਸ਼ਰ ਕਿੰਨਾ ਦੁਖੀ ਆ ਸਾਡੇ ਹੱਥੋਂ, ਕਿੰਨਾ ਦੁਖੀ ਆ ਉਹ।
Hallelujah.
ਓ ਹੋ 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 ਹੋ। ਪਰਮੇਸ਼ਰ ਕਹਿੰਦਾ ਇਹਦੇ ਨਾਲ ਤਾਂ ਜਿੱਦਾਂ ਮਾਂ ਆਪਣੇ ਬੱਚੇ ਨੂੰ ਕਹਿੰਦੀ ਹੈ ਨਾ ਦੁਖੀ ਹੋਈ ਕਿ ਤੂੰ ਮਰ ਹੀ ਜਾਂਦਾ, ਇਹਦੇ ਨਾਲੋਂ ਚੰਗਾ ਨਲਾਇਕ ਪੁੱਤ ਤਾਂ ਤੂੰ ਮਰ ਹੀ ਜਾਂਦਾ, ਤੂੰ ਜੰਮਦਾ ਹੀ ਮਰ ਜਾਂਦਾ।
Hallelujah.
ਕਹਿੰਦੀ ਨਾ ਮਾਂ, ਸੱਤ ਕੇ ਕਹਿੰਦੀ ਹੈ ਸਤੀ ਨਲਾਇਕ ਪੁੱਤ ਨੂੰ, ਸ਼ਰਾਬੀ ਪੁੱਤ ਨੂੰ, ਡਰੱਗੀ ਪੁੱਤ ਨੂੰ, ਕੁੱਟਣ ਮਾਰਨ ਵਾਲੇ ਪੁੱਤ ਨੂੰ ਇਹ ਗੱਲ ਕਹਿੰਦੀ ਹੈ ਸੱਤ ਕੇ। ਉਹ ਪੁੱਤ ਨੂੰ ਨਹੀਂ ਕਹਿੰਦੀ, ਪੁੱਤ ਦੀਆਂ ਬੁਰਿਆਈਆਂ ਨੂੰ ਕਹਿੰਦੀ ਆ।
Hallelujah.
ਇਸੇ ਤਰ੍ਹਾਂ ਹੀ ਪਰਮੇਸ਼ਰ ਸਾਡੀਆਂ ਬੁਰਿਆਈਆਂ ਨੂੰ ਕਹਿ ਰਿਹਾ ਆ, ਕਾਸ਼ ਕਿ ਇਹਦੇ ਨੂੰ ਕੋਈ ਬੂਹਾ ਬੰਦ ਕਰ ਲੈਂਦਾ ਆਪਣਾ, ਇਹਦੇ ਨੂੰ ਕਾਸ਼ ਕਿ ਆਪਣੀ ਜ਼ੁਬਾਨ ਹੀ ਬੰਦ ਕਰ ਲੈਂਦਾ।
ਪ੍ਰਭੂ ਤੇਰੇ ਨਾਮ ਨੂੰ ਮਹਿਮਾ ਮਿਲੇ।
ਆ ਬੂਹਾ ਖੁੱਲਾ ਸਾਡਾ, ਇਥੋਂ ਬਕਵਾਸ ਕਰਦੇ ਹਾਂ ਅਸੀਂ, ਹੈਗੇ ਅਸੀਂ ਝੂਠੇ, ਬਕਵਾਸ ਅਸੀਂ ਬਣਦੇ ਹਾਂ ਸੱਚੇ ਬਣ ਬਣ ਕੇ ਕਰਨ ਦੇ ਲਈ। ਇੰਨਾ ਇੰਨਾ ਹੰਕਾਰ ਆ ਸਾਡੇ ਅੰਦਰ।
ਹਾਲੇਲੂਇਆ।
ਇਹ ਬੂਹਾ ਬੰਦ ਕਰ ਲੈਂਦੇ ਨਾ ਕਿਤੇ, ਇਹ ਬੂਹਾ ਬੰਦ ਕਰ ਲੈਂਦੇ। ਕਾਸ਼, ਬੋਲ,
ਕਾਸ਼ ਕਿ ਤੁਹਾਡੇ ਵਿੱਚੋਂ ਕੋਈ ਬੂਹਾ ਬੰਦ ਕਰਦਾ ਅਤੇ ਤੁਸੀਂ ਮੇਰੀ ਜਗਵੇਦੀ ਉੱਤੇ ਵਿਅਰਥ ਅੱਗ ਨਾ ਬਾਲਦੇ।
ਕੋਈ ਤੁਹਾਡੇ ਵਿੱਚੋਂ ਕੋਈ ਬੂਹਾ ਬੰਦ ਕਰਦਾ, ਜੇ ਤੁਹਾਡੇ ਗੁੰਗੇ ਹੀ ਹੋ ਜਾਂਦੇ ਇਹਦੇ ਨਾਲੋਂ ਤਾਂ ਚੰਗੇ ਸੀ, ਤੁਹਾਡੀ ਜ਼ੁਬਾਨ ਹੀ ਬੰਦ ਹੋ ਜਾਂਦੀ ਚੰਗੀ ਸੀ, ਤੁਹਾਡੀ ਜੀਭ ਹੀ ਵੱਢੀ ਜਾਂਦੀ ਤੇ ਚੰਗੀ ਸੀ।
ਹਾਲੇਲੂਇਆ।
ਹਾਲੇਲੂਇਆ। ਤੁਹਾਡੇ ਸਾਹ ਜਿਹੜੇ ਸੀ ਉਹ ਘੁੱਟੇ ਜਾਂਦੇ ਤਾਂ ਤਾਂ ਹੀ ਚੰਗਾ ਸੀ। ਬੂਹਾ ਬੰਦ ਕਰਦਾ ਤਾਂ ਕੌ- ਕੌਣ ਮੇਰੀ ਜਗਵੇਦੀ ਤੇ ਅੱਗ ਬਾਲਦਾ ਫਿਰ? ਝੂਠੀ ਅੱਗ, ਮੁਰਦਾ ਹੀ ਹੋ ਜਾਂਦੇ। ਇਹਦੇ ਨਾਲੋਂ ਤਾਂ ਮਰਨਾ ਹੀ ਚੰਗਾ ਸੀ ਤੁਹਾਨੂੰ। ਇੰਨੀ ਪਰਮੇਸ਼ਰ ਲਾਨਤ ਪਾ ਰਿਹਾ, ਲਾਨਤ ਸਾਨੂੰ ਆ
ਹਾਲੇਲੂਇਆ।
ਹਾਲੇਲੂਇਆ।
ਲਾਨਤ ਪਾਈ ਹੋਈ ਆ ਪਰਮੇਸ਼ਰ ਨੇ।
ਓ ਹਾਲੇਲੂਇਆ।
ਫੇਰ ਬੋਲ ਇਸ ਬੋਲ ਨੂੰ, ਫੇਰ ਬੋਲ।
ਹਾਂਜੀ, ਕਾਸ਼ ਕਿ ਤੁਹਾਡੇ ਵਿੱਚੋਂ ਕੋਈ ਬੂਹਾ ਬੰਦ ਕਰਦਾ
ਹੂੰ ਕਾਸ਼ ਕਿ ਤੁਹਾਡੇ ਵਿੱਚੋਂ ਕੋਈ ਬੂਹਾ ਬੰਦ ਕਰਦਾ,
ਅਤੇ ਤੁਸੀਂ ਮੇਰੀ ਜਗਵੇਦੀ ਉੱਤੇ ਵਿਅਰਥ ਅੱਗ ਨਾ ਬਾਲਦੇ।
ਤੁਸੀਂ ਮੇਰੀ ਜਗਵੇਦੀ ਉੱਤੇ ਵਿਅਰਥ ਅੱਗ ਨਾ ਬਾਲਦੇ। ਕਮ ਸੇ ਕਮ ਮੈਂ ਹਿਰਦਾ ਬਣਾਇਆ, ਮੈਂ ਤੁਹਾਡੇ ਗੁਰਦਿਆਂ ਨੂੰ ਬਣਾਇਆ, ਮੈਂ ਤੁਹਾਡੇ ਸਰੀਰ ਨੂੰ ਬਣਾਇਆ, ਮੈਂ ਤੁਹਾਨੂੰ ਘੜਿਆ, ਤੇ ਜੇ ਮੈਂ ਇਹ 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 ਬੂਹਾ ਆ ਆ ਸੀਲ ਕਰ ਦਿੰਦਾ, ਬੁੱਲ ਜੋੜ ਦਿੰਦਾ ਤੁਹਾਡੇ, ਫੇਰ ਫੇਰ ਤੁਹਾਡੀ ਮੇਰੀ ਜਗਵੇਦੀ ਜਿਹੜੀ ਹਿਰਦੇ ਉੱਤੇ ਆ, ਕਮ ਸੇ ਕਮ ਫੇਰ ਤੁਸੀਂ ਇਹ ਇਹੀ ਮੈਂ ਖੋਹ ਲੈਂਦਾ ਤੁਹਾਡੇ ਕੋਲੋਂ, ਸਾਹ ਹੀ ਬੰਦ ਕਰ ਦਿੰਦਾ ਤੇ ਮੇਰੀ ਜਗਵੇਦੀ ਦੇ ਉੱਤੇ ਅੰਦਰ ਤੁਸੀਂ ਅੱਗ ਤਾਂ ਨਾ ਬਾਲਦੇ, ਆ ਬਕਵਾਸ ਤਾਂ ਨਾ ਕਰਦੇ, ਅਹੰਕਾਰ ਤਾਂ ਨਾ ਸਿੱਟਦੇ, ਲੋਭ ਤਾਂ ਨਾ ਸਿੱਟਦੇ, ਕ੍ਰੋਧ ਤਾਂ ਨਾ ਸਿੱਟਦੇ, ਜੈਲਸ ਤਾਂ ਨਾ ਸਿੱਟਦੇ, ਵੈਰ ਤਾਂ ਨਾ ਸਿੱਟਦੇ, ਤ੍ਰਿਸ਼ਨਾ ਤਾਂ ਨਾ ਸਿੱਟਦੇ, ਚੋਰੀ ਯਾਰੀ ਬਖੀਲੀ ਤਾਂ ਨਾ ਸਿੱਟਦੇ।
Hallelujah.
ਇਹਨਾਂ ਸਾਹਾਂ ਦੇ ਨਾਲ ਤੁਸੀਂ ਕੀ ਖਰੀਦਿਆ? ਅੱਗ, ਕਿੱਦਾਂ ਦੀ ਗੰਦਗੀ, ਕਿੱਦਾਂ ਦੀ ਭ੍ਰਿਸ਼ਟ ਰੋਟੀਆਂ, ਬਿਮਾਰ ਭੇਟਾਵਾਂ, ਅੰਨੀਆਂ ਤੇ ਪਿੰਗਲੀਆਂ ਤੇ ਲੰਗਲੀਆਂ ਲੰਗੜੀਆਂ, ਇਹ ਤੁਹਾਡੇ ਅੰਦਰ ਪਈਆਂ ਆ। ਕਮ ਸੇ ਕਮ ਮੈਂ ਤੁਹਾਡਾ ਜੰਮਦਿਆਂ ਦਾ ਹੀ ਮਾਂ ਦੇ ਪੇਟ ਤੋਂ ਨਿਕਲਦਿਆਂ ਹੀ ਗਲ ਘੁੱਟ ਦਿੰਦਾ, ਸਾਹ ਬੰਦ ਕਰ ਦਿੰਦਾ ਤੇ ਮੂੰਹ ਬੰਦ ਆਪੇ ਹੀ ਹੋ ਗਿਆ।
Hallelujah.
Yes, hallelujah.
Hallelujah.
ਜਗਵੇਦੀ ਆਪੇ ਹੀ ਚੱਕੀ ਗਈ, ਆਪੇ ਜਗਵੇਦੀ ਖਤਮ ਹੋਈ।
Hallelujah.
ਮੇਰੀ ਪ੍ਰਿਯ ਪਰਮੇਸ਼ਰ ਦੇ ਪਿਆਰਿਓ, ਇਸ ਸਰੋਤਿਓ, ਮੈਂ ਦੁਹਾਈ ਦੇ ਦੇ ਕੇ ਅੱਖਾਂ ਦੇ ਵਿੱਚ ਹੰਝੂ ਆ ਮੇਰੇ। ਸੁਣ ਲਓ, ਸੁਣ ਲਓ ਜੇ ਸੁਣਨ ਦੀਆਂ ਸੱਚੀਆਂ ਗੱਲਾਂ।
Oh, thank you, Jesus. Hallelujah.
Hallelujah.